Ketamine Queen ਦੇ ਵਜੋਂ ਜਾਣੀ ਜਾਂਦੀ ਬਿਆਲੀ ਸਾਲਾ ਬ੍ਰਿਟਿਸ਼ ਮੂਲ ਦੀ ਪੰਜਾਬਣ Jasveen Sangha ਨੇ ਆਖਿਰਕਾਰ ਆਪਣੇ ਤੇ ਲੱਗੇ ਡਰੱਗ ਸਪਲਾਈ ਦੇ ਇਲਜ਼ਾਮਾਂ ਨੂੰ ਅਦਾਲਤ ਦੇ ਵਿੱਚ ਸਵੀਕਾਰ ਕਰਨ ਦੀ ਸਹਿਮਤੀ ਦੇ ਦਿੱਤੀ ਹੈ। Jasveen Sangha ਦਾ ਨਾਂ ਉਸ ਸਮੇਂ ਸੁਰਖੀਆਂ ਦੇ ਵਿੱਚ ਆਇਆ ਜਦੋਂ ਮਸ਼ਹੂਰ ਹਾਲੀਵੁੱਡ ਐਕਟਰ Matthew ਪੈਰੀ ਦੀ drug overdose ਦੇ ਨਾਲ ਮੌਤ ਹੋ ਗਈ ਸੀ। Jasveen Sangha ਤੇ ਮੈਥਿਊ ਪੈਰੀ ਨੂੰ ਕੈਟਾਮਾਈਨ ਸਪਲਾਈ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Jasveen Sangha, ਜਿਸ ਤੇ ਪ੍ਰਸਿੱਧ ਹਾਲੀਵੁੱਡ ਐਕਟਰ Matthew ਪੈਰੀ ਦੀ ਮੌਤ ਦਾ ਕਾਰਨ ਬਣਨ ਵਾਲੀ ਕੈਟਾਮਾਈਨ ਦਵਾਈ ਸਪਲਾਈ ਕਰਨ ਦਾ ਇਲਜ਼ਾਮ ਸੀ, ਉਸਨੇ ਅਦਾਲਤ ਦੇ ਵਿੱਚ ਸੋਮਵਾਰ ਨੂੰ ਆਪਣੇ ਤੇ ਲੱਗੇ ਅਪਰਾਧਿਕ ਦੋਸ਼ਾਂ ਨੂੰ ਕਬੂਲ ਕਰਨ ਦੀ ਸਹਿਮਤੀ ਦੇ ਦਿੱਤੀ ਹੈ। ਬਿਆਲੀ ਸਾਲਾ Jasveen Sangha, ਜੋ ਅਮਰੀਕਾ ਅਤੇ ਯੂਕੇ ਦੋਵਾਂ ਦੇਸ਼ਾਂ ਦੀ ਦੋਹਰੀ ਨਾਗਰਿਕਤਾ ਰੱਖਦੀ ਹੈ, ਉਸਨੇ ਇਸ ਸਤੰਬਰ ਦੇ ਵਿੱਚ ਹੋਣ ਵਾਲੀ ਅਦਾਲਤੀ ਕਾਰਵਾਈ ਤੋਂ ਬਚਣ ਦੇ ਲਈ ਇਹ ਫੈਸਲਾ ਲਿਆ। ਅਮਰੀਕੀ ਜਸਟਿਸ ਡਿਪਾਰਟਮੈਂਟ ਦੇ ਮੁਤਾਬਿਕ ਸੰਘਾ ਨੇ ਨਸ਼ੀਲੇ ਪਦਾਰਥ ਰੱਖਣ, ਕੈਟਾਮਾਈਨ ਦੀ ਸਪਲਾਈ ਕਰਨ ਅਤੇ ਡਰੱਗ ਦੇ ਕਾਰਨ ਹੋਈ ਮੌਤ ਦੇ ਇਲਜ਼ਾਮਾਂ ਨੂੰ ਕਬੂਲ ਕੀਤਾ ਹੈ। ਇਹ ਕੇਸ Matthew ਪੈਰੀ ਦੀ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਮੌਤ ਦੇ ਨਾਲ ਜੁੜਿਆ ਹੋਇਆ ਹੈ। Matthew ਪੈਰੀ ਬਵੰਜਾ ਸਾਲ ਦੀ ਉਮਰ ਦੇ ਵਿੱਚ ਅਠਾਈ ਅਕਤੂਬਰ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਲਾਸ ਐਂਜਲਸ ਦੇ ਆਪਣੇ ਇੱਕ ਘਰ ਦੇ ਵਿੱਚ ਜਕੂਜ਼ੀ ਦੇ ਵਿੱਚ ਬੇਹੋਸ਼ੀ ਦੀ ਹਾਲਤ ਦੇ ਵਿੱਚ ਮਿਲੇ ਸੀ। Los Angeles County Medical Examiner ਦੀ ਰਿਪੋਰਟ ਦੇ ਮੁਤਾਬਿਕ ਉਸ ਦੀ ਮੌਤ ਦਾ ਮੁੱਖ ਕਾਰਨ ਕੈਟਾਮਾਈਨ ਦੀ ਤੇਜ਼ ਅਸਰ ਦੇ ਕਾਰਨ ਹੋਇਆ ਸੀ। ਪੈਰੀ ਲੰਮੇ ਸਮੇਂ ਤੋਂ ਨਸ਼ਿਆਂ ਦੀ ਲਤ ਦੇ ਨਾਲ ਜੂਝ ਰਿਹਾ ਸੀ, ਜਿਸ ਦਾ ਜ਼ਿਕਰ ਉਹਨਾਂ ਨੇ ਆਪਣੀ ਸਵੈ ਜੀਵਨੀ Friends, Lovers and the Big Terrible Thing ਦੇ ਵਿੱਚ ਕੀਤਾ ਸੀ। ਅਮਰੀਕੀ ਅਧਿਕਾਰੀਆਂ ਨੇ ਪੈਰੀ ਦੀ ਮੌਤ ਦੀ ਜਾਂਚ ਸ਼ੁਰੂ ਕੀਤੀ, ਜਿਸ ਦੇ ਵਿੱਚ ਪੰਜ ਵਿਅਕਤੀਆਂ ਨੂੰ ਦੋਸ਼ੀ ਠਹਿਰਾਇਆ ਗਿਆ। ਇਹਨਾਂ ਵਿੱਚ ਪੰਜਾਬੀ ਮੂਲ ਦੀ Jasveen Sangha ਦੇ ਸਣੇ ਦੋ ਡਾਕਟਰ, ਪੈਰੀ ਦੇ ਨਿੱਜੀ ਸਹਾਇਕ ਅਤੇ ਐਰਿਕ ਫਲੈਮਿੰਗ ਨਾਂ ਦਾ ਇੱਕ ਸ਼ਖਸ ਸ਼ਾਮਿਲ ਸੀ, ਜਿਨ੍ਹਾਂ ਨੇ ਪੈਰੀ ਦੀ ਇਸ ਨਸ਼ੇ ਦੀ ਲਤ ਦਾ ਫਾਇਦਾ ਉਠਾਉਂਦੇ ਹੋਏ ਉਸ ਨੂੰ ਵੱਡੀ ਮਾਤਰਾ ਦੇ ਵਿੱਚ ਕੈਟਾਮਾਈਨ ਸਪਲਾਈ ਕੀਤੀ। ਫੈਡਰਲ ਅਧਿਕਾਰੀਆਂ ਨੇ ਸੰਘਾ ਦੇ ਨਾਰਥ ਹਾਲੀਵੁੱਡ ਸਥਿਤ ਘਰ ਨੂੰ ਸੰਘਾ ਸਟੈਸ਼ ਹਾਊਸ ਕਰਾਰ ਦਿੱਤਾ, ਜਿੱਥੋਂ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਨਸ਼ੀਲੇ ਪਦਾਰਥਾਂ ਦੀ ਸਪਲਾਈ ਕੀਤੀ ਜਾਂਦੀ ਰਹੀ ਸੀ। Jasveen Sangha, ਜਿਸ ਨੂੰ ਫੈਡਰਲ ਪ੍ਰੋਸੀਕਿਊਟਰਸ ਨੇ Ketamine Queen ਦਾ ਨਾਂ ਦਿੱਤਾ, ਉਸਨੇ ਆਪਣੇ ਨਾਰਥ ਹਾਲੀਵੁੱਡ ਘਰ ਦੇ ਵਿੱਚ ਨਸ਼ੀਲੇ ਪਦਾਰਥਾਂ, ਖਾਸ ਤੌਰ ਤੇ ਕੈਟਾਮਾਈਨ ਅਤੇ ਮੈਥੇਫੈਟਾਮਾਈਨ ਵਰਗੇ ਖਤਰਨਾਕ ਨਸ਼ੀਲੇ ਪਦਾਰਥਾਂ ਨੂੰ ਸਟੋਰ ਕਰਨ, ਪੈਕ ਕਰਨ ਤੇ ਅੱਗੋਂ ਸਪਲਾਈ ਕਰਨ ਦਾ ਧੰਦਾ ਸ਼ੁਰੂ ਕੀਤਾ। ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਡਰੱਗ ਇਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਦੀ ਛਾਪੇਮਾਰੀ ਦੇ ਦੌਰਾਨ ਸੰਘਾ ਦੇ ਘਰੋਂ ਕੈਟਾਮਾਈਨ, ਮੈਥੇਫੈਟਾਮਾਈਨ, ਕੋਕੀਨ ਅਤੇ ਜ਼ਿਨੈਕਸ ਦੀਆਂ ਗੋਲੀਆਂ ਅਤੇ ਹੋਰ ਨਸ਼ੀਲੇ ਪਦਾਰਥਾਂ ਦੇ ਨਾਲ ਜੁੜਿਆ ਸਮਾਨ ਬਰਾਮਦ ਕੀਤਾ। ਇਸ ਦੇ ਵਿੱਚ ਮਨੀ ਕਾਊਂਟਿੰਗ ਮਸ਼ੀਨ ਅਤੇ ਇੱਕ ਰਿਕਾਰਡ ਬੁੱਕ ਵੀ ਜ਼ਬਤ ਕੀਤੀ ਗਈ। ਸੰਘਾ ਨੇ ਆਪਣੇ ਨਿੱਜੀ ਸਹਾਇਕ ਐਰਿਕ ਫਲੈਮਿੰਗ ਦੇ ਜ਼ਰੀਏ ਪੈਰੀ ਨੂੰ ਵੱਡੀ ਮਾਤਰਾ ਦੇ ਵਿੱਚ ਕੈਟਾਮਾਈਨ ਸਪਲਾਈ ਕੀਤੀ। ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਸੰਘਾ ਅਤੇ ਫਲੈਮਿੰਗ ਨੇ ਪੈਰੀ ਨੂੰ ਇਕਵੰਜਾ ਗ੍ਰਾਮ ਦੇ ਨਾਲ ਭਰੀ ਕੈਟਾਮਾਈਨ ਦੀ ਸ਼ੀਸ਼ੀ ਵੇਚੀ।
ਪੈਰੀ ਦੀ ਮੌਤ ਵਾਲੇ ਦਿਨ ਅਠਾਈ ਅਕਤੂਬਰ ਨੂੰ ਉਸ ਦੇ ਨਿੱਜੀ ਅਸਿਸਟੈਂਟ ਨੇ ਸੰਘਾ ਦੀ ਸਪਲਾਈ ਕੀਤੀ ਕੈਟਾਮਾਈਨ ਦੇ ਘੱਟੋ-ਘੱਟ ਤਿੰਨ ਇੰਜੈਕਸ਼ਨ Matthew ਪੈਰੀ ਨੂੰ ਲਗਾਏ, ਜਿਸ ਨਾਲ ਉਸ ਦੀ ਮੌਤ ਹੋ ਗਈ। ਪੈਰੀ ਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਸੰਘਾ ਨੇ ਫਲੈਮਿੰਗ ਨੂੰ ਫੋਨ ਦੇ ਵਿੱਚੋਂ ਸਾਰੇ ਮੈਸੇਜਸ ਡਿਲੀਟ ਕਰਨ ਦੀ ਸਲਾਹ ਦਿੱਤੀ। ਪੁੱਛਗਿੱਛ ਦੇ ਦੌਰਾਨ ਸੰਘਾ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਕੋਡੀ ਮੈਕਲੋਰੀ ਨਾਮਕ ਸ਼ਖਸ ਨੂੰ ਚਾਰ ਸ਼ੀਸ਼ੀਆਂ ਕੈਟਾਮਾਈਨ ਵੇਚਣ ਦੀ ਗੱਲ ਵੀ ਕਬੂਲੀ, ਜਿਸ ਦੀ ਖਰੀਦ ਤੋਂ ਕੁਝ ਘੰਟਿਆਂ ਬਾਅਦ ਓਵਰਡੋਜ਼ ਦੇ ਨਾਲ ਇਸ ਸ਼ਖਸ ਦੀ ਮੌਤ ਹੋ ਗਈ ਸੀ। ਸੰਘਾ ਨੇ ਜਾਣਬੁੱਝ ਕੇ ਸੈਲੀਬ੍ਰਿਟੀਜ਼ ਤੇ ਹਾਈ ਪ੍ਰੋਫਾਈਲ ਗਾਹਕਾਂ ਨੂੰ ਨਸ਼ੀਲੇ ਪਦਾਰਥ ਸਪਲਾਈ ਕੀਤੇ, ਜਿਨ੍ਹਾਂ ਨੂੰ ਉਹ social ਮੀਡੀਆ ਤੇ ਆਪਣੀ ਆਲੀਸ਼ਾਨ ਤੇ ਮਹਿੰਗੀ ਲਾਈਫ ਸਟਾਈਲ ਦਿਖਾ ਕੇ ਆਪਣੇ ਵੱਲ ਖਿੱਚਦੀ ਸੀ। Jasveen Sangha ਵੱਲੋਂ ਆਉਣ ਵਾਲੇ ਹਫ਼ਤਿਆਂ ਵਿੱਚ ਅਧਿਕਾਰਿਕ ਤੌਰ ਤੇ ਅਦਾਲਤ ਦੇ ਵਿੱਚ ਜੁਰਮ ਕਬੂਲ ਕਰਨ ਦੀ ਉਮੀਦ ਹੈ, ਜਿਸ ਤੋਂ ਬਾਅਦ ਸਜ਼ਾ ਦੀ ਸੁਣਵਾਈ ਤੈਅ ਹੋਵੇਗੀ। ਉਸ ਨੂੰ ਨਸ਼ੀਲੇ ਪਦਾਰਥ ਰੱਖਣ ਦੇ ਦੋਸ਼ ਦੇ ਵਿੱਚ ਬਾਈ ਸਾਲ, ਕੈਟਾਮਾਈਨ ਦੀ ਸਪਲਾਈ ਦੇ ਦੋਸ਼ ਵਿੱਚ ਦਸ ਸਾਲ ਅਤੇ ਮੌਤ ਦਾ ਕਾਰਨ ਬਣਨ ਵਾਲੇ ਦੋਸ਼ ਦੇ ਵਿੱਚ ਪੰਦਰਾਂ ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਜਾ ਸਕਦੀ ਹੈ, ਜੋ ਕੁੱਲ ਮਿਲਾ ਕੇ ਪੈਂਹਠ ਸਾਲ ਤੱਕ ਹੋ ਸਕਦੀ ਹੈ। ਹਾਲਾਂਕਿ ਪ੍ਰੋਸੀਕਿਊਟਰਸ ਦਾ ਕਹਿਣਾ ਹੈ ਕਿ ਜੇਕਰ Jasveen Sangha ਜੁਰਮ ਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਸਵੀਕਾਰ ਕਰ ਲੈਂਦੀ ਹੈ, ਤਾਂ ਉਸ ਦੀ ਸਜ਼ਾ ਨੂੰ ਅਦਾਲਤ ਦੇ ਵੱਲੋਂ ਘਟਾਇਆ ਵੀ ਜਾ ਸਕਦਾ ਹੈ। ਇਹ ਮਾਮਲਾ ਹਾਲੀਵੁੱਡ ਦੇ ਅੰਦਰ ਕੈਟਾਮਾਈਨ ਦੇ ਕਾਲੇ ਬਾਜ਼ਾਰ ਅਤੇ ਨਸ਼ੀਲੇ ਪਦਾਰਥਾਂ ਦੀ ਵੰਡ ਦੇ ਜਾਲ ਨੂੰ ਉਜਾਗਰ ਕਰਦਾ ਹੈ। ਕੈਟਾਮਾਈਨ, ਜੋ ਆਮ ਤੌਰ ਤੇ ਸਰਜਰੀ ਦੇ ਵਿੱਚ ਐਨਸਥੈਟਿਕ ਦੇ ਵਜੋਂ ਵਰਤੀ ਜਾਂਦੀ ਹੈ, ਹਾਲ ਹੀ ਦੇ ਸਾਲਾਂ ਦੇ ਵਿੱਚ ਡਿਪਰੈਸ਼ਨ ਅਤੇ ਐਂਜ਼ਾਈਟੀ ਦੇ ਇਲਾਜ ਦੇ ਵਿੱਚ ਵੀ ਇਸ ਦਾ ਇਸਤੇਮਾਲ ਹੁੰਦਾ ਹੈ, ਪਰ ਇਸ ਦੀ ਵਧਦੀ ਹੋਈ ਮੰਗ ਨੇ ਗੈਰ ਕਾਨੂੰਨੀ ਡਰੱਗ ਕਾਰੋਬਾਰ ਨੂੰ ਵੀ ਵਧਾਇਆ ਹੈ। ਹੁਣ ਸਾਰਿਆਂ ਦੀਆਂ ਨਜ਼ਰਾਂ Jasveen Sangha ਦੀ ਸਜ਼ਾ ਅਤੇ ਇਸ ਮਾਮਲੇ ਤੇ ਲੰਮੇ ਸਮੇਂ ਦੇ ਪ੍ਰਭਾਵਾਂ ਦੇ ਉੱਤੇ ਟਿਕੀਆਂ ਹੋਈਆਂ ਨੇ।